ਸਾਸੀ ਕਾਲ ਜੀ ਸਾਰਿਆਂ ਨੂੰ ਉਮੀਦ ਆ ਕਿ ਤੁਸੀਂ ਠੀਕ ਠਾਕ ਹੋਵੋਗੇ ਤੇ ਹਮੇਸ਼ਾ ਰੱਬ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਅਸੀਂ ਚੱਲੇ ਆ ਜੀ ਤੁਹਾਨੂੰ ਪਤਾ ਹੀ ਆ ਕਿ ਚਾਰੇ ਪਾਸੇ ਪਾਣੀ ਦਾ ਜਿਹੜਾ ਵਾ ਬੜਾ ਬੜਾ ਹਾਲਾ ਤੇ ਪਾਣੀ ਨੇ ਘਰੋਂ ਬੇਕਾਰ ਕਰਤੇ ਆ ਲੋਕ ਤੇ ਅਹੀਂ ਚੱਲੇ ਆ ਜੀ ਅੱਜ ਡੰਗਰਾ ਵਾਸਤੇ ਪਠਾ ਦਥਾ ਲੈ ਕੇ ਅਹੀਂ ਚਾਰਾ ਲੈ ਲਿਆ ਵਾ ਉਥੋਂ ਟਰਾਲੀ ਇੱਕ ਤੇ ਚਾਰਾ ਜਿਹੜਾ ਲੈ ਕੇ ਚੱਲਦੇ ਆ ਇਹ ਅਹੀਂ ਚੱਲੇ ਆ ਜੀ ਇੱਧਰ ਰਮਦਾਸ ਬਾਬੇ ਜੀ ਵਾਲ ਸਾਈਡ ਤੇ ਤੇ ਹੁਣ 4:30 ਹੋ ਗਏ ਆ ਤੇ ਅਸੀਂ ਲੱਗੇ ਆ ਤੁਰਨ ਤੇ ਫਿਰ ਤੁਹਾਨੂੰ ਦਿਨ ਚੜਦਾ ਤੇ ਫਿਰ ਬਾਕੀ ਵਲੌਗ ਮੈਂ ਬਾਅਦ ਚ ਕਰਨਾ ਤੁਹਾਨੂੰ ਕਿਉਂਕਿ ਤੁਹਾਨੂੰ ਪਤਾ ਵਾ ਕਿ ਹੜ ਨੇ ਕਿੰਨਾ ਕੁ ਮਾੜਾ ਹਾਲ ਕੀਤਾ ਲੋਕਾਂ ਦਾ ਤੇ ਜਿਹੜੇ ਇਨਸਾਨ ਵਾ ਉਹ ਤੇ ਚਲੋ ਥੋੜਾ ਥੋੜਾ ਖਾ ਕੇ ਗੁਜ਼ਾਰਾ ਕਰ ਲੈਣਗੇ ਤੇ ਜਿਹੜੇ ਪੇਜ ਬੰਨੇ ਆ ਟੰਗਰ ਉਹਨਾਂ ਦਾ ਬੜਾ ਬੁਰਾ ਹਾਲ ਵਾ ਇਸ ਕਰਕੇ ਆਹੀ ਸੋਚਿਆ ਕਿ ਚੱਲ ਜਿੰਨੀ ਸਰਦਾ ਵਾ ਪੱਠਿਆਂ ਦੀ ਸੇਵਾ ਕਰੀਏ ਤੇ ਚਲੋ ਮਿਲਦੇ ਹਾਂ ਹੁਣ ਦਿਨ ਚੜਦਾ ਫੇ ਬਣਾਉਨੇ ਆ ਵਲੌਗ ਲੋ ਜੀ ਲੱਗੇ ਆ ਤੋਰਨ ਚਾਲੀ ਮੀ ਬੜਾ ਤੇਜ਼ ਆ ਗਿਆ ਵਾ ਤੇ ਅਜੇ ਹਨੇਰਾ ਹੀ ਆ ਮਾੜੀ ਮਾੜੀ ਲੋ ਲੱਗੀ ਆ ਤੇ ਮੈਂ ਤੇ ਰਵੀ ਬੈਠੇ ਆ ਟਰਾਲੀ ਚ ਤੇ ਮੀਂਹ ਕਾਫੀ ਤੇਜ਼ ਹੋ ਗਿਆ ਵਾ ਨਹੀਂ ਇਸ ਕਰਕੇ ਆ ਮੀਂਹ ਤੋਂ ਬਚਾਅ ਵਾਸਤੇ ਕੱਪੜੇ ਅਜੇ ਹਨੇਰਾ ਹੀ ਆ ਕਿਉਂ ਰਵੀ ਨੇ ਅਜੇ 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 ਪੂਰਾ ਹਨੇਰਾ ਵਾ ਤੇ ਇਹਦਾ ਕਰਕੇ ਅਸੀਂ ਆ ਪਾ ਲਏ ਬਦਲ ਗਿਆ ਹੋਇਆ ਤੇ ਇਹ ਜਿਆਦਾ ਹਨੇਰਾ ਬਦਲਦਾ ਕਰਕੇ ਉਦਾਂ ਟਾਈਮ 6 ਵਜੇ ਬਾਜੀ ਚੱਲੇ ਆ ਰਹਿ ਗਏ 10 ਮਿੰਟ ਵੇਖੋ ਜੀ ਪਾਣੀ ਦੇ ਮਾੜੇ ਹਾਲਾਤ ਬਲੇ ਬਲੇ ਬਹੁਤ ਹੀ ਬੁਰਾ ਹਾਲ ਹੋਇਆ ਵੇਖੋ ਜੀ ਕੋਠੀ ਡੁੱਬੀ ਆ ਤੇ ਪਾਣੀ ਪਾਣੀ ਆ ਜੀ ਚਾਰ ਸਫੇਰੇ ਪਾਣੀ ਪਾਣੀ ਆ ਬਹੁਤਾਂ ਨਹੀਂ ਘਟੋ ਘਟ ਵੀ ਇਹ 5-5 ਫੁੱਟ 6-6 ਫੁੱਟ ਪਾਣੀ ਆ ਆ ਵੇਖੋ ਜੀ ਗੁਜਰਾਂ ਦੇ ਘਰ ਆ ਗੁਜਰਾਂ ਦੇ ਘਰ ਡੁੱਬ ਗਏ ਆ ਜੀ ਬਹੁਤ ਬੁਰਾ ਹਾਲ ਆ ਤੇ ਪਾਣੀ ਬਹੁਤ ਚਾਰ ਸਫੇਰੇ ਹੀ ਪਾਣੀ ਆ ਤੇ ਉਹ ਜਾਂਦੇ ਆ ਜੀ ਵਿਚਾਰੇ ਘਰਾਂ ਤੋਂ ਆਪਣਾ ਸਮਾਨ ਲੈਣ ਵਾਸਤੇ ਜਿੰਨੂੰ ਕਹਿੰਦੇ ਆ ਕਿ ਇੱਕ ਦੇ ਮਾੜਾ ਹਾਲ ਹੁੰਦਾ ਇਹ ਤੇ ਬਿਲਕੁਲ ਹੀ ਬੁਰਾ ਹਾਲ ਹੋਇਆ ਵਾ ਜੀ ਇੱਧਰ ਦਾ ਤੇ ਸਾਡੇ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਆ ਹੁਣ ਚਾਰਾ ਲੈ ਕੇ ਜਾਂਦੇ ਆ ਜੀ ਅਸੀਂ ਤੇ ਸਾਨੂੰ ਇਹ ਨਹੀਂ ਵੀ ਅਸੀਂ ਵੀਡੀਓ ਨੂੰ ਜਹੇ ਆ ਅਸੀਂ ਇਹ ਕਹਿੰਦੇ ਆ ਕਿ ਤੁਸੀਂ ਵੀ ਵਸਤੂ ਵੱਡ ਇੱਧਰ ਦਾ ਧਿਆਨ ਦਿਓ ਤੇ ਜਿਹੜਾ ਵੀ ਕੋਈ ਆ ਪੱਛੇ ਦੱਥੇ ਦਾ ਕਰੇ ਕੋਈ ਖਾਣ ਪਾਣੀ ਦਾ ਕਰੇ ਆਹ ਵੇਖੋ ਜੀ ਘਰ ਸਾਰੇ ਝੁੱਬੇ ਪਏ ਆ ਤੇ ਸਰਕਾਰ ਤੇ ਜਦੋਂ ਜੋ ਕਰੂਗੀ ਕਰੂਗੀ ਸਾਡਾ ਆਪਣਾ ਵੀ ਫਰਜ਼ ਪੰਧਾ ਵਾ ਆ ਕਿ ਸਾਡੇ ਭੈਣ ਭਰਾਈ ਆ ਜਿਹੜੇ ਪਾਣੀ ਦੇ ਵਿੱਚ ਟੁੱਬੇ ਆ ਤੇ ਉਹਨਾਂ ਨੂੰ ਕੱਢਣ ਵਿੱਚ ਸਹਾਇਤਾ ਕਰੋ ਉਹਨਾਂ ਦੇ ਮਾਲ ਡੰਗਰ ਦੀ ਜਿਹੜੀ ਕੋਈ ਵੀ ਆ ਸਹੂਲਤ ਕਰੋ ਇਹ ਆ ਵੀ ਪੱਛਾ ਦੱਥਾ ਵੇਖੋ ਜੀ ਕਿਤੇ ਮਾਸਾ ਨਹੀਂ ਦਸਣਦੇ ਆ ਉਹ ਵੇਖੋ ਜੀ ਚਾਰ ਸਫੇਰੇ ਪਾਣੀ ਆ ਜੀ ਤੇ ਇਹ ਪਾਣੀ ਜਿਹੜਾ ਵਾ ਇਹ ਕਿਤੇ ਵੀ ਆ ਸਕਦਾ ਵਾ ਜੇ ਹੁਣ ਇੱਧਰ ਆਇਆ ਵਾ ਤੇ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਮੇਰੇ ਵੀਰ ਜਿਹੜੇ ਵੀ ਮੇਰੀ ਵੀਡੀਓ ਵੇਖਦੇ ਆ ਅੱਗੇ ਤੁਹਾਨੂੰ ਮੈਂ ਕਹਿੰਦਾ ਵੀ ਉਦਾਂ ਸ਼ੇਅਰ ਕਰੋ ਪਰ ਅੱਜ ਤੁਹਾਨੂੰ ਇਸ ਕਰਕੇ ਮੈਂ ਹੱਥ ਜੋੜ ਕੇ ਕਹਿੰਦਿਆਂ ਕਿ ਇਹਨਾਂ ਦੀ ਸਹਾਇਤਾ ਵਾਸਤੇ ਆ ਵੀਡੀਓ ਵੱਤੋ ਵੱਤ ਸ਼ੇਅਰ ਕਰਿਓ ਕਿਉਂਕਿ ਇਹਨਾਂ ਦੇ ਵਿੱਚ ਜਿਹੜੇ ਡੰਗਰਵਾ ਛੋਟੇ ਬੱਚੇ ਆ ਉਹਨਾਂ ਵਾਸਤੇ ਕੁਛ ਨਾ ਕੁਛ ਜਿੰਨਾਂ ਸਰਦਾ ਵਾ ਜੋ ਕੋਈ 150 ਜੋ ਵੀ ਇਕੱਠਾ ਕਰਕੇ ਤੇ ਟਰਾਲੀਆਂ ਦੇ ਵਿੱਚ ਮੇਰੇ ਵੀਰ ਲੈ ਕੇ ਆਓ ਮੇਰੀ ਹੱਥ ਜੋੜ ਕੇ ਬੇਨਤੀ ਆ ਆ ਵੇਖੋ ਜੀ ਪਾਣੀ ਦਾ ਵਹਾਅ ਵੇਖੋ ਪਾਣੀ ਬਹੁਤ ਤੇਜ਼ ਆ ਆ ਵੇਖੋ ਪਾਣੀ ਬਹੁਤ ਤੇਜ਼ ਜਾਂਦਾ ਜੀ ਆ ਵੇਖੋ ਆ ਪਾਣੀ ਬਹੁਤ ਤੇਜ਼ ਜਾਂਦਾ ਜੀ ਤੇ ਮੇਰੇ ਹੱਥ ਝੜ ਕੇ ਬੇਨਤੀ ਆ ਜੀ ਪਿੰਡਾਂ ਦੇ ਪਿੰਡ ਰੁੜ ਗਏ ਆ ਬਹੁਤ ਨੁਕਸਾਨ ਹੋਇਆ ਵੀਰ ਜੀ ਇਹ ਜਿਹੜੇ ਆ ਨਾ ਪਾਣੀ ਤੇ ਕਿਤੇ ਵੀ ਆ ਸਕਦਾ ਤੇ ਮੇਰਾ ਵੀਰ ਜਿਹੜੇ ਆ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਹਨਾਂ ਦੀ ਮਦਦ ਹੋ ਸਕੇ ਛੋਟੇ ਛੋਟੇ ਬੱਚੇ ਆ ਬੇਜੁਬਾਨੇ ਢੰਗਰ ਭੁੱਖੇ ਡੇ ਆ ਮਰਨ ਆ ਵੇਖੋ ਵੀਰ ਜੀ ਬਹੁਤ ਬੁਰਾ ਹਾਲ ਆ ਆ ਵੇਖੋ ਜੀ ਕਿੰਨਾ ਪਾਣੀ ਆ ਤੇ ਮੇਰੇ ਵੀਰ ਵੱਧ ਤੋਂ ਵੱਧ ਸੇਵਾ ਕਰੋ ਕਿਉਂਕਿ ਇੱਥੇ ਜਿਹੜੇ ਮੇਰੇ ਆਪਣੇ ਸਾਡੇ ਭੈਣ ਭਰਾਵਾ ਜਿਹੜੇ ਪਾਣੀ ਦੇ ਵਿੱਚ ਡੁੱਬੇ ਪਏ ਆ ਤੇ ਪਾਣੀ ਆ ਗਾੜੀ ਜਿੱਦਾਂ ਨੂੰ ਅਸੀਂ ਜਾਂਦੇ ਕੱਚੋ ਘਾਟ ਵਹਾਹ ਜਿਹੜਾ ਵਾ 7-8 ਫੁੱਟ ਹੋਣਾ ਵਾ ਆ ਜਿਹੜਾ ਪਾਣੀ ਆ ਆ ਵੇਖੋ ਨੀ ਬੰਬੀ ਵਾਲਾ ਕਮਰਾ ਡੁੱਬਾ ਪਿਆ ਵਾ ਕੱਚੋ ਘਾੜ 8 ਫੁੱਟ ਤੇ ਬੰਬੀ ਵਾਲਾ ਕਮਰਾ ਹੋਊਗਾ ਤੇ ਉਹ ਡੁੱਬਾ ਪਿਆ ਵਾ ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਜੇ ਤੁਸੀਂ ਪੱਠੇ ਲਿਆ ਸਕਦੇ ਤੂੜੀ ਲਿਆ ਸਕਦੇ ਕੁਛ ਵੀ ਖਾਣ ਨੂੰ ਰਸਨ ਲਿਆ ਸਕਦੇ ਤੇ ਜਰੂਰ ਇਧਰ ਪਹੁੰਚੋ ਕਿਉਂਕਿ ਇੱਥੇ ਦਾ ਬਹੁਤ ਬੁਰਾ ਹਾਲ ਹੋਇਆ ਵਾ ਮੇਰੀ ਹੱਥ ਜੋੜ ਕੇ ਇਹੋ ਬੇਨਤੀ ਆ ਬਾਰ-ਬਾਰ ਵੀ ਸਰਕਾਰ ਜੋ ਕਰੂਗੀ ਉਹ ਤੇ ਬਾਤ ਦੀ ਗੱਲ ਆ ਤੇ ਬਾਕੀ ਜਿਹੜਾ ਤੁਹਾਡਾ ਕੋਈ ਸਰਦਾਂ ਪੰਦਾ ਵਾ ਉਹ ਜਰੂਰ ਇਧਰ ਵੇਖੋ ਤੇ ਧਿਆਨ ਦਿਓ ਬਹੁਤ ਚੜਾ ਵੇ ਇੱਧਰ કાંક્રસ અભિષેદ આવડી લેશે ਵੇਖੋ ਜੀ ਪਾਣੀ ਦੇ ਹਾਲਾਤ ਬਹੁਤ ਜ਼ਿਆਦਾ ਪਾਣੀ ਆ ਤੇ ਵੇਖੋ ਹਾਲਾਤ ਪਾਣੀ ਦੇ ਤੇ بارش ਵੀ ਇੱਕ ਮਿੰਟ ਨਹੀਂ ਹਟੰਦਾ ਨਾਲ ਐਂ ਦੀ ਤੇ ਇੱਧਰ ਵੇਖੋ ਪਾਣੀ ਦੇ ਹਾਲਾਤ ਝੋਨੇ ਬਿਲਕੁਲ ਡੁੱਬੇ ਆ ਖਤਮ ਖਤਮ ਝੋਨੇ ਤੇ ਲਗਭਗ ਵੀ ਖਤਮ ਹੋ ਗਏ ਆ ਤੇ ਆ ਪਾਣੀ ਵੇਖੋ ਇਸ ਪਿੰਡ ਦਾ ਪਿੰਡ ਦੇ ਹਾਲਾਤ ਵੇਖੋ ਤੇ ਉਹ ਗੁਰਦੁਆਰਾ ਰਮਦਾਸ ਆ ਜੀ ਸਾਹਮਣੇ ਉਹ ਬੜੇ ਟ੍ਰੈਕਟਰ ਰੋਡ ਚੱਲਦਾ ਪਾਹ ਇੱਧਰ ਜੀ ਡੇਰੇ ਡੁੱਬੇ ਆ ਤੇ ਇੱਧਰ ਕੋਈ ਰਾਹ ਹੈ ਨਹੀਂ ਉਹ ਵੇਖੋ ਸਾਹਮਣੇ ਘੱਟ ਦੇ ਘਰ ਡੁੱਬੇ ਆ ਬਹੁਤ ਹੀ ਮਾੜੇ ਹਾਲਾਤ ਆ ਜਿੰਨੂੰ ਕਹਿੰਦੇ ਜ਼ਿਆਦਾ ਹਾਲਾਤ ਮਾੜੇ ਬਹੁਤ ਮਾੜੇ ਹਾਲਾਤ ਆ ਤੇ ਮੀ ਵੀ ਜਿਹੜਾ ਹਟਾ ਨਹੀਂ ਡਿਆ ਤੇ ਮੇਰੇ ਵੀਰ ਨਾਲ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਜਰੂਰ ਤੇ ਜਿਹੜਾ ਕਿ ਕਿਸੇ ਦਾ ਭਲਾ ਹੋ ਸਕੇ ਜੰਗਲ ਬਹੁਤ ਭੁੱਖੇ ਮਰਨਦੇ ਆ ਤੇ ਕਿਉਂ ਮੰਗੇ ਜੰਗਲ ਬਿਲਕੁਲ ਭੁੱਖੇ ਮਰਨਦੇ ਆ ਆ ਵੇਖੀ ਨਾ ਅੱਜ ਲੈ ਗਿਆ ਟਰਾਲੀ ਇੱਕ ਤੇ ਸਾਰੇ ਸੰਤਾਂ ਨੂੰ ਬੇਨਤੀ ਆ ਕਿ ਹਰ ਕੋਈ ਲਿਆਓ ਜਿੰਨੀ ਸੇਵਾ ਹੋ ਸਕੇ ਜਿੰਨੀ ਵੀ ਸੇਵਾ ਕੋਈ 100 ਕੋਈ 50 ਕੋਈ 10 ਕੋਈ 20 ਕੋਈ 500 ਕੋਈ ਹਜ਼ਾਰ ਜਿਹੜੇ ਜਿੰਦੀ ਜ਼ਿਆਦਾ ਪਹੁੰਚਾ 10000 20000 ਜਿੰਨੀ ਕੋਈ ਮਦਦ ਕਰ ਸਕਦਾ ਕਰੋ ਕਿਉਂਕਿ ਇੱਥੇ ਬਹੁਤ ਮਾੜੇ ਹਾਲਾਤ ਅਜੇ ਇਹਨਾਂ ਨੂੰ ਇੱਕ ਮਹੀਨਾ ਹੋਸ਼ ਨਹੀਂ ਆਉਣੀ ਇੱਥੇ ਪੱਠਿਆਂ ਵਾਲਾ ਕੰਮ ਇੱਕ ਮਹੀਨਾ ਵਾਸਤੇ ਖਤਮ ਹੋ ਗਿਆ ਤੇ ਜਿਹੜੇ ਪੱਠੇ ਆ ਉਹ ਵੀ ਭੇਜੋ ਬਹੁਤ ਬੁਰਾ ਹਾਲ ਆ ਉਹ ਮੇਰੇ ਪਿੱਛੇ ਵੇਖੋ ਟਰਾਲੀ ਲਾਈ ਆ ਤੇ ਕਿਦਾਂ ਡੇ ਵਿਚਾਰੇ